ਦੇਖ ਤੋ ਸੱਪ, ਕੁੱਤੀ ਭੌਂਕਦੀ ਤਾਂ ਹੀ ਸੱਪ ਨੂੰ। ਦੇਖੋ ਕਿੱਡਾ ਤਕੜਾ ਜੀਭਾਂ ਕੱਢਦਾ। ਬੱਲੇ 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 ਬੱਲੇ। ਸੈਫੀ ਨਾ ਨਾ ਪੁੱਤ। ਦੇਖੋ ਇਹ ਸੱਪ ਕਿੰਨਾ ਤਕੜਾ ਏ ਇਹ। ਬੱਲੇ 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 ਬੱਲੇ। ਦਿਖਦਾ? ਦਿਖ ਗਿਆ ਰਹਿਮ ਤੈਨੂੰ?
ਹੂੰ।
ਬੱਲੇ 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 ਬੱਲੇ। ਦੇਖ ਕੁੱਤੇ ਕਿੰਨੇ ਵਫਾਦਾਰ ਹੁੰਦੇ ਆ ਨਾ, ਇਹਨਾਂ ਨੂੰ ਵੀ ਪਤਾ ਹੀ ਸੱਪ ਹੈ, ਨੇੜੇ ਨਹੀਂ ਜਾਂਦਾ ਉਹਦੇ। ਸੈਫੀ ਦੂਰ ਰਹਿਣਾ ਹੈ। ਦੂਰ ਰਹਿਣਾ, ਦੂਰ, ਸੱਪ ਹੈ, ਦੰਦੀ ਵੱਢੂਗਾ ਤੇਰੇ। ਲੈ ਇਹ ਡੰਗ ਮਾਰੂਗਾ ਡੰਗ। ਸੈਫੀ ਤਿਆਰੀ ਆ ਉਹਦੀ, ਮਰ ਜਾਏਗੀ। ਬੱਲੇ ਬੱਲੇ ਬੱਲੇ। ਨਾ ਪੁੱਤ ਸੈਫੀ, ਨੋ ਸੈਫੀ,
ਭਗਵਾਨੀ।
ਸੈਫੀ ਨੋ। ਬੱਲੇ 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 ਬੱਲੇ। ਕਿੱਡਾ ਭਾਰੀ ਸੱਪ ਆ ਨਾ। ਇੱਕਣਾ ਹੁੰਦੀਆਂ ਕਮਾਈਆਂ, ਦੇਖ ਲੈ ਰਹਿਮਤ, ਇੱਕਣਾ ਕਮਾਈਆਂ ਹੁੰਦੀਆਂ ਪੁੱਤ ਜੱਟਾਂ ਦੀਆਂ, ਦੇਖ ਲੈ।
ਦੇਖ ਲੈ।
ਆਹ ਸੱਪਾਂ ਦੇ ਸਿਰੀਆਂ ਤੇ ਤੁਰਨਾ ਪੈਂਦਾ। ਤੇ ਪੜ੍ਹਾਈ ਕਰਨੀ ਹੈ ਕਿ ਫਿਰ ਹੁਣ ਕੰਮ ਕਰਨਾ ਖੇਤੀ?
ਖੇਤੀ।
ਲੈ ਉਹ ਦੇਖਿਆ ਸੱਪ ਕਿੱਡਾ। ਜਾਂ ਹੁਣ ਬਰਸਾਤ ਚ ਇੱਕਣਾ ਸੱਪਾਂ ਦੇ ਸਿਰੀਆਂ 'ਤੇ ਤੁਰਨਾ ਪੈਂਦਾ।
ਫਿਰ ਪੜ੍ਹਾਈ ਕਰਨਾ ਹੈ।
ਹੈਂ?
ਪੜ੍ਹਾਈ।
ਪੜ੍ਹਾਈ ਕਰਨੀ ਹੈ? ਪੜ੍ਹਾਈ ਕਰਕੇ ਕੀ ਕਰੂੰਗਾ ਫਿਰ?
ਬੜਾ ਬ-
ਹੂੰ?
ਬੜਾ ਬਣੂਗਾ।
ਬੜਾ ਤਾਂ ਬਣ ਜਾਊਗਾ, ਕੁਛ ਬਣੂਗਾ ਵੀ।
ਹਾਂ। ਫੌਜੀ।
ਫੌਜੀ?
ਹਾਂ।
ਲੈ ਸੱਚੀ ਗੱਲ ਹੈ। ਉਹ ਦੇਖਿਆ ਹਾਲ ਹੈ ਸੱਪ ਦੇ ਲੈ ਕਿੱਡੇ ਕਿੱਡੇ ਆ।
ਉੱਥੇ ਵੀ ਹੁੰਦੇ ਆ।
ਹਾਂ, ਉੱਥੇ ਵੀ ਫੌਜ ਚ ਵੀ ਹੁੰਨੇ ਆ। ਉਹ ਦੇਖੋ ਕਿ ਕਿਵੇਂ ਡੰਗ ਮਾਰਦਾ, ਦੇਖੋ। ਤੇ ਕਿਵੇਂ ਡੰਗ ਮਾਰਿਆ ਕੁੱਤੀ ਦੇ। ਸੈਫੀ ਬਚੀ।
ਗੰਦੋਲ ਵਾਲ ਗਏ ਹਨਾ।
ਹੂੰ, ਲੰਘ ਗਿਆ, ਲੰਘ ਗਿਆ, ਲੰਘ ਗਿਆ।
ਉਹ ਦੇਖ ਉੱਲੂ ਦਾ।
ਸੈਫੀ, ਸੈਫੋ ਬਚ ਕੇ ਪੁੱਤ,
ਗੁੱਗੂ।
ਫੜ ਲੈ ਪਿੱਛੇ ਦੇ, ਦੇਖੀ ਜਾਊਗੀ।
ਡੰਗ ਮਾਰੀ ਵਿਚਾਰੀ ਦੇ।
ਹੂੰ।
ਡੰਗ ਮਾਰੀ ਹੈ ਨਾ।
ਹਾਂ, ਸੇ ਕੁੱਤੇ ਕੁੱਤੇ ਬਹੁਤ ਤੇਜ਼ ਹੁੰਦੇ, ਇਹਨਾਂ ਨੂੰ ਸਭ ਪਤਾ ਹੁੰਦਾ। ਦੇਖੋ ਉਹ ਵੀ ਹਰਕਾਈਆਂ ਕਰਦਾ, ਉਹ ਲੁੱਕ ਕੇ ਬਹਿ ਗਿਆ ਉਹਦੇ।